ਕਾਂਗਰਸ ਨੇ ਆਪ ਆਗੂ ਮਨੀਸ਼ ਸਿਸੋਦੀਆ ਵੱਲੋਂ ਪੰਜਾਬ ਦੀਆਂ ਆਗਾਮੀ ਵਿਧਾਨ ਸਭਾ ਚੋਣਾਂ ਜਿੱਤਣ ਲਈ ਨਾਜਾਇਜ਼ ਢੰਗ ਅਪਣਾਏ ਜਾਣ ਸੰਬੰਧੀ ਬਿਆਨ ਦੀ ਕਰੜੇ ਸ਼ਬਦਾਂ 'ਚ ਨਿਖੇਧੀ ਕੀਤੀ ਹੈ। ਉਹਨਾਂ ਮਨੀਸ਼ ਸਿਸੋਦੀਆ ਦੀ ਵਾਇਰਲ ਵੀਡੀਓ ਤੋਂ ਬਾਅਦ ਸੰਗਰੂਰ 'ਚ ਭਵਾਨੀਗੜ੍ਹ ਕੌਮੀ ਹਾਈਵੇ ਉੱਤੇ ਸਿਸੋਦੀਆ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਵੱਖੋ ਵੱਖ ਆਗੂਆਂ ਨੇ ਆਪ ਆਗੂ ਖਿਲਾਫ ਪਰਚਾ ਦਰਜ ਕਰਕੇ ਉਸ ਨੂੰ ਵਾਪਸ ਦਿੱਲੀ ਭੇਜਣ ਦੀ ਮੰਗ ਕੀਤੀ ਹੈ।
ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਲੱਗ ਕਰਨ ਦਾ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਨੇ ਇੱਕ ਐਸਾ ਬਿਆਨ ਦਿੱਤਾ ਜਿਹਨੇ ਸਾਰੇ ਪੰਜਾਬੀਆਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਲਈ ਕਿੰਨੀ ਹਾਨੀਕਾਰਕ ਆ।
ਇਹ ਲੋਕਾਂ ਨੂੰ ਜਜ਼ਬਾਤੀ ਕਰਕੇ ਵੋਟਾਂ ਲੈ ਲੈਂਦੇ ਨੇ। ਪਹਿਲਾਂ ਵੀ ਲੋਕ ਜਜ਼ਬਾਤੀ ਹੋ ਕੇ ਇਹਨਾਂ ਦੇ ਪਿੱਛੇ ਤੁਰ ਪਏ ਸੀਗੇ, ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਜਿਹੜਾ ਪੰਜਾਬ ਇਹਨਾਂ ਨੂੰ ਸਬਕ ਸਿਖਾਊਗਾ।
ਪੂਰਾ ਪੰਜਾਬ ਬੱਚਾ ਬੱਚਾ ਇਸ ਗੱਲ ਨੂੰ ਲੈ ਕੇ ਆਪਦੇ ਸੰਘਰਸ਼ ਦੇ ਰਾਹ ਤੇ ਆ, ਔਰ ਇਸ ਗੱਲ ਲਈ ਤਤਪਰ ਨੇ ਵੀ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚੋਂ ਅਸੀਂ ਬਹੁਤ ਜਲਦੀ ਭਜਾ ਦੇਣਾ।
ਉਹ ਸ਼ਬਦਾਵਲੀ ਜਿਹੜੀ ਬੋਲੀ, ਉਹ ਬਿਲਕੁਲ ਗਲਤ ਹੈਗੀ। ਇਹ ਜੇ ਜੜ੍ਹਾਂ ਸੰਗਰੂਰ ਵਾਲਿਆਂ ਨੇ ਲਾਈਆਂ ਨੇ, ਦੋ ਹਜ਼ਾਰ ਸਤਾਈ 'ਚ ਸੰਗਰੂਰ ਵਾਲੇ ਪੱਟਣਗੇ।